ਆਪਣੀ ਪੰਜਾਬ ਦੀ, ਹਰਿਆਣੇ ਦੀ, ਰਾਜਸਥਾਨ ਦੀ, ਯੂਪੀ ਦੀ, ਉੱਤਰ ਭਾਰਤ ਦੀ ਸਾਰੀ ਕਿਸਾਨ, ਮਜ਼ਦੂਰ, ਨੌਜਵਾਨ, ਮਾਤਾਵਾਂ, ਭੈਣਾਂ, ਸਾਰੀ ਜਨਤਾ ਦਾ ਦੋਵਾਂ ਫੋਰਮਾਂ ਵੱਲੋਂ ਰਿਣੀ ਆ, ਧੰਨਵਾਦੀ ਆ। ਜਿੱਡਾ ਵੱਡਾ ਉਹਨਾਂ ਨੇ ਇਕੱਠ ਕੀਤਾ, ਸ਼ਾਇਦ ਸਾਡੇ ਕੋਲੇ ਓਡਾ ਪ੍ਰਬੰਧ ਨਹੀਂ ਸੀ। ਜਿਵੇਂ ਇੰਨੀ ਜ਼ਿਆਦਾ ਗਰਮੀ ਸੀ, ਸਰਕਾਰ ਦੇ ਅਨਾਉਂਸਮੈਂਟ ਆਏ ਹੋਏ ਆ ਵੀ ਤੁਸੀਂ ਘਰਾਂ ਤੋਂ ਬਾਹਰ ਨਹੀਂ ਨਿਕਲਣਾ, ਪਰ ਲੱਖਾਂ ਜੇ ਕਹੇ ਸੀ, ਅਸੀਂ ਤਾਂ ਕਹਿਣ ਵਾਲੇ ਆ, ਸਾਡੀ ਜਨਤਾ ਨੇ ਉਹ ਲੱਖਾਂ ਦੇ ਇਕੱਠ ਕਰਕੇ ਸਾਨੂੰ ਵਿਖਾ ਦਿੱਤੇ। ਅਸੀਂ ਤਾਂ ਧੰਨਵਾਦੀ ਆ ਉਹਨਾਂ ਦੇ। ਜਿਹੜੀਆਂ ਦੋ ਅਨਾਉਂਸਮੈਂਟਾਂ ਵਾ, ਇੱਕ ਤਾਂ 28 ਮਈ ਨੂੰ ਜਿਹੜੇ ਪੰਜਾਬ ਤੇ ਹਰਿਆਣਾ ਦੇ ਵਿੱਚ ਭਾਜਪਾ ਦੇ ਜਿਹੜੇ 12 ਮੂਹਰੇ ਜਾਣਾ, ਉਹ 28 ਮਈ ਨੂੰ ਇੱਕ ਦਿਨ ਵਾਸਤੇ ਜਾਇਆ ਜਾਊਗਾ। ਉਹਨਾਂ ਦਾ ਜਿਹੜਾ ਮੌਕੇ ਦਾ ਕੈਂਡੀਡੇਟ ਉਹ ਚੁਣਨਾ ਕਿ ਹੋਰ ਚੁਣਨਾ, ਇਹ ਸਾਡੀ ਲੀਡਰਸ਼ਿਪ ਆਪਣੇ ਜ਼ਿਲ੍ਹੇ ਵਾਈਜ਼ ਤੈਅ ਕਰ ਲੂਗੀ। ਹਰਿਆਣੇ ਦੇ ਵਿੱਚ ਹਰਿਆਣੇ ਵਾਲੇ ਤੈਅ ਕਰ ਲੈਣਗੇ। ਔਰ ਇਹ ਤੋਂ ਬਾਅਦ ਕੱਲ ਅਸੀਂ ਇੱਥੋਂ ਆਪਣਾ ਜਥਾ ਬਣਾਵਾਂਗੇ, ਠੀਕ ਹੈ ਜੀ, ਔਰ ਪ੍ਰਧਾਨ ਮੰਤਰੀ ਨੂੰ ਸਵਾਲ ਕਰਨ ਵਾਸਤੇ ਅੱਗੇ ਜਾਵਾਂਗੇ। ਸਾਰੀ ਵੱਡੀ ਲੀਡਰਸ਼ਿਪ ਵਿੱਚ ਹੋਊਗੀ। ਔਰ ਅੱਜ ਸ਼ਾਮਾਂ ਨੂੰ ਇੱਥੇ ਮੀਟਿੰਗ ਕਰਕੇ ਹੋਰ ਵੀ ਕੋਈ ਰੂਟ ਹੋਣਗੇ, ਉਹ ਵੀ ਤੁਹਾਨੂੰ ਦੱਸੇ ਜਾਣਗੇ। ਔਰ ਇਸੇ ਤਰੀਕੇ ਨਾਲ 24, ਚਾਹੇ ਉਹ ਜਲੰਧਰ ਆ, 24 ਨੂੰ ਸ਼ਾਮ ਨੂੰ ਪਠਾਨਕੋਟ ਐਂਡ ਗੁਰਦਾਸਪੁਰ ਦੀ ਨੁੱਕਰ ਤੇ ਪ੍ਰੋਗਰਾਮ, ਉੱਥੇ ਵੀ ਆਪਾਂ ਪ੍ਰਧਾਨ ਮੰਤਰੀ ਜੀ ਨੂੰ ਸਵਾਲ ਜਵਾਬ ਕਰਨ ਜਾਵਾਂਗੇ। 2 ਜੂਨ ਨੂੰ ਕਹਿਣਾ ਚਾਹੁੰਦੇ ਤੁਹਾਡੇ ਮਾਧਿਅਮ ਨਾਲ ਵੀ ਇੱਥੇ ਟਰੈਕਟਰ ਟਰਾਲੀਆਂ ਰਾਹੀਂ ਕਿਲੋਮੀਟਰਾਂ ਦੇ ਲੰਮੇ ਕਾਫਲੇ ਫਿਰ ਲੈ ਕੇ ਸਾਰੇ ਬਾਰਡਰਾਂ ਤੇ, ਚਾਹੇ ਉਹ ਰਤਨਪੁਰਾ ਰਾਜਸਥਾਨ ਹੋਵੇ, ਚਾਹੇ ਉਹ ਖਨੌਰੀ ਹੋਵੇ, ਡੱਬਵਾਲੀ ਹੋਵੇ, ਚਾਹੇ ਸ਼ੰਭੂ ਹੋਵੇ, ਇੱਥੇ ਸਾਡੇ ਕਿਸਾਨਾਂ ਮਜ਼ਦੂਰਾਂ ਨੂੰ ਹੋਕਾ, ਵੱਧ ਤੋਂ ਵੱਧ ਗਿਣਤੀ ਵਿੱਚ ਪਹੁੰਚੋ। ਇਹ ਸਾਡਾ ਪ੍ਰੋਗਰਾਮ ਸੀ।
ਜਿਵੇਂ ਆਪਾਂ ਗੱਲ ਕਰਦੇ ਹਾਂ ਤਿੰਨ ਕਿਸਾਨਾਂ ਵਾਸਤੇ ਆਪਾਂ ਇੱਥੇ ਉਹ ਵੀ ਦਿੱਤਾ ਸੀ, ਧਰਨਾ ਵੀ ਦਿੱਤਾ ਸੀ, ਆਪਾਂ ਧਰਨਾ ਵੀ ਦਿੱਤਾ, ਕੁਝ ਨਾ ਕੁਝ ਲੱਗਦਾ ਹੁਣ ਆਪਾਂ ਨੂੰ ਜਿਹੜੇ ਕਿਸਾਨ ਗ੍ਰਿਫਤਾਰ ਕੀਤੇ ਹੋਏ ਉਹਨਾਂ ਦੀ ਰਿਹਾਈ ਬਾਰੇ?
ਬਿਲਕੁਲ, ਦੇਖੋ, ਸਾਰੀਆਂ ਸਾਡੀਆਂ ਮੰਗਾਂ ਰਹਿ ਰਹੀਆਂ, ਉਹ ਮੰਗ ਵੀ ਰਹਿ ਰਹੀ ਆ। ਆਹ ਦੇਖੋ, ਕਿਉਂਕਿ ਉਸ ਰੇਲ ਰੋਕੋ ਦਾ ਹੁਣ ਦਬਾਅ ਸਰਕਾਰ ਮੰਨ ਨਹੀਂ ਸੀ ਰਹੀ। ਲੀਡਰਸ਼ਿਪ ਨੇ ਫੈਸਲਾ ਕਰਕੇ ਅਗਲੇ ਐਲਾਨ ਕਰ ਦਿੱਤੇ। ਅੱਜ ਤੁਸੀਂ ਇਕੱਠ ਦੇਖਿਆ, ਜ਼ੋਰ ਲੱਗ ਕੇ ਆਇਆ, ਇਹ ਵੀ ਕਰਨਾ ਸੀ, ਪ੍ਰਧਾਨ ਮੰਤਰੀ ਵਾਲੇ ਪਾਸੇ ਵੀ ਜਾਣਾ, 28 ਨੂੰ ਭਾਜਪਾ ਦੇ ਬਾਹਰ ਵੀ ਘੇਰਨੇ ਆ। ਇਸ ਕਰਕੇ ਉਹਨੂੰ ਵਕਤੀ ਤੌਰ ਤੇ ਪੋਸਟਪੋਨ ਅਸੀਂ ਕਰ ਦਿੱਤਾ ਹੈਗਾ। ਉਹ ਮੰਗ ਵੀ ਸਾਡੀ ਮੰਗਾਂ ਨਾਲ ਖੜੀ ਹੈਗੀ ਹਾਲ ਤੱਕ।
ਪੰਧੇਰ ਸਾਹਿਬ, ਜਿਵੇਂ ਕੱਲ੍ਹ ਗੱਲਬਾਤ ਕਰਨ ਨੇ ਕਿਸੇ ਦਾ ਗੱਲਬਾਤ ਹੋਈ ਹੈ ਭਾਜਪਾ ਦੇ ਕੋਈ ਲੀਡਰ ਨਾਲ?
ਕੋਈ ਗੱਲਬਾਤ ਨਹੀਂ ਹੋਈ ਜੀ, ਨਾ ਕਿਸੇ ਨੇ ਗੱਲ ਕੀਤੀ ਹੈ ਜੀ।
ਤੁਹਾਨੂੰ ਲੱਗਦਾ ਪ੍ਰਸ਼ਾਸਨ ਤੁਹਾਨੂੰ ਮੋਦੀ ਦੇ ਕੁਐਸਚਨ ਆਨਸਰ ਕਰਨ ਦੇਊਗਾ ਜੀ?
ਅਸੀਂ ਆਸ ਤਾਂ ਰੱਖਦੇ ਆ, ਲੱਗਦਾ ਤਾਂ ਸਾਨੂੰ ਨਹੀਂ, ਪਰ ਆਸ ਤਾਂ ਰੱਖਣੀ ਚਾਹੀਦੀ ਆ। ਜੇ ਕਿਹਾ ਜਾਂਦਾ ਵੀ ਦੁਨੀਆ ਦੀ ਸਭ ਤੋਂ ਵੱਡੀ ਦੁਨੀਆ ਦੀ ਡੈਮੋਕ੍ਰੇਸੀ ਆ, ਜੇ ਹੈਗੀ ਆ, ਤਾਂ ਸਵਾਲ ਜਵਾਬ ਕਿਹੜਾ ਵੱਡਾ ਮਸਲਾ ਹੈ?
ਜੇ ਰੋਕਿਆ ਜਾਂਦਾ ਪ੍ਰਸ਼ਾਸਨ ਵੱਲੋਂ ਤੇ?
ਠੀਕ ਆ, ਉਹ ਮੌਕੇ ਮੁਨਾਸਬ ਲੀਡਰਸ਼ਿਪ ਫੈਸਲਾ ਕਰ ਲੂਗੀ।
ਕਿੰਨੇ ਕੁ ਜਥੇਬੰਦੀ ਦੇ ਆਪਣੇ ਜਿਹੜੇ ਕਿਸਾਨ ਆਗੂ ਪਹੁੰਚਣਗੇ ਉੱਥੇ, ਕਿੰਨਾ ਕੁ ਲੱਗ ਸਕਦਾ?
ਨਹੀਂ, ਦੇਖੋ, ਹਜ਼ਾਰਾਂ 'ਚ ਅਸੀਂ ਸਵਾਲ ਕਰਨ ਜਾਵਾਂਗੇ।
ਪੰਧੇਰ ਸਾਹਿਬ, ਲਗਾਤਾਰ ਰਵਨੀਤ ਬਿੱਟੂ ਵੱਲੋਂ ਕਿਹਾ ਵੀ 2 ਤਰੀਕ ਤੋਂ ਬਾਅਦ ਦੱਸਾਂਗੇ ਕਹਿੰਦੇ ਜੀ।
ਦੇਖੋ, ਕਹਿ ਲੈਣ ਰਵਨੀਤ ਬਿੱਟੂ ਜੀ, ਸਾਨੂੰ ਉਸਕਾਉਣਾ ਚਾਹੁੰਦੇ ਆ, ਭੜਕਾਉਣਾ ਚਾਹੁੰਦੇ ਆ। ਅਸੀਂ ਜਥੇਬੰਦ ਆਂ, ਸਮਝਦਾਰ ਆ। ਉਹ ਕਿੰਨਾ ਦੇ ਕਹੇ ਤੇ, ਆਰਐਸਐਸ ਦੇ ਕਹੇ ਤੇ ਬਿਆਨ ਦਾਗ ਰਹੇ ਆ। ਇਹ ਪੰਜਾਬ ਦੇ ਲੋਕ ਨੇ, ਇਹ ਸਭ ਸਮਝਦੇ ਆ। ਉਹਨੂੰ ਜਿਹੜੇ ਢੰਗ ਨਾਲ ਜਵਾਬ ਦੇਣਾ, ਉਸੇ ਢੰਗ ਨਾਲ। ਬਿੱਟੂ ਜੀ ਨੂੰ ਸਾਰੀ ਗੱਲ ਦਾ ਜਵਾਬ 4 ਜੂਨ ਨੂੰ ਲੈ ਲਿਓ ਵੀ ਜ਼ਮਾਨਤ ਵੀ ਬਚਣੀ ਆ ਕਿ ਨਹੀਂ ਬਚਣੀ।
ਹੰਸਰਾਜ ਹੰਸ ਦਾ ਬਿਆਨ ਤੇ ਬੌਬੀ ਧਾਲੀਵਾਲ ਕਹਿੰਦੇ ਗਾਲਾਂ ਸਾਨੂੰ ਵੀ ਕੱਢਣੀਆਂ ਆਉਂਦੀਆਂ, ਕਹਿੰਦੇ ਕਿ ਸਾਨੂੰ ਵੀ ਕੱਢ।
ਜੇ ਅਸੀਂ ਕਦੋਂ ਕਹਿੰਦੇ ਵੀ ਕੱਢ ਲਓ, ਰੋਜ਼ ਕੱਢਿਆ ਕਰੋ, ਜਨਤਾ ਜਵਾਬ ਦੇ ਜੂ। ਹੁਣ ਨਾਲੇ ਗਾਲਾਂ ਦਾ ਜਵਾਬ ਦੇਣ ਦਾ ਵੀ ਮੌਕਾ ਆਇਆ, ਚੰਗੀ ਗੱਲ ਆ, ਕੱਢੋ। ਅਸੀਂ ਤੇ ਕਹਿੰਦੇ ਨਾਲੇ ਪਤਾ ਲੱਗ ਜੂ ਵੀ ਭਾਰਤ ਦੀ ਰਾਜਨੀਤੀ ਵਿੱਚ ਭਾਜਪਾ ਦੇ ਐਮਪੀਆਂ ਦਾ ਵਿਹਾਰ ਐ ਹੁੰਦਾ ਹੁੰਦਾ।
सर, भगवंत मान को लेकर आपकी क्यों नाराजगी है?
नहीं, भगवंत मान जी ने भी, देखिए, भगवंत मान जी ने भी जो कुछ बोला है पंजाब के लोगों से, वो भी पूरा नहीं किया। वो उनकी सरकार भी फेल गई। बेशक अभी हम केंद्र के खिलाफ लड़ रहे हैं।
ਪੰਧੇਰ ਸਾਹਿਬ, ਜਿਵੇਂ ਕਹਿੰਦੇ ਸ਼ੰਭੂ ਬਾਰਡਰ ਤੇ ਪਾਣੀ ਤੇ ਬਿਜਲੀ ਸਮੱਸਿਆ ਸੀਗੀ, ਮਾਨ ਸਰਕਾਰ ਨੇ ਹੱਲ ਕੀਤਾ ਕੋਈ?
ਨਾ, ਉਹ ਦੇਖੋ, ਜਿਹੜੇ ਟਰਾਂਸਫਾਰਮਰ ਲਿਆਂਦੇ ਸੀ ਉਹ ਆ ਗਏ ਹੈਗੇ। ਪਾਣੀ ਵਾਲੀ ਤਾਂ ਕੋਈ ਗੱਲ ਨਹੀਂ ਹੈਗੀ। ਬਿਜਲੀ ਵਾਲੀ ਸਮੱਸਿਆ ਨੂੰ ਉਹਨਾਂ ਸਿਰੇ ਲਾਇਆ ਹੈਗਾ।
ਪੰਧੇਰ ਸਾਹਿਬ, ਜਿਸ ਤਰ੍ਹਾਂ ਕੱਲ ਅਨਿਲ ਵਿਜ ਦੇ ਵੱਲੋਂ ਜਿਹੜਾ ਸਤਿਕਾਰ ਕੀਤਾ ਗਿਆ, ਉਹਦੇ ਤੇ ਕੀ ਕਹਿਣਾ ਚਾਹੋਗੇ?
ਹਾਂ, ਦੇਖੋ, ਇੱਕ ਤਾਂ ਜਿਹੜਾ ਅਨਿਲ ਵਿਜ ਦਾ ਬਿਆਨ ਆ, ਦੇਖੋ, ਅਸੀਂ ਤਾਂ ਕਹਿੰਦੇ ਆ ਅਨਿਲ ਵਿਜ ਦਾ ਧੰਨਵਾਦ ਕਰਨਾ ਚਾਹੀਦਾ। ਘੱਟੋ ਘੱਟ ਉਸ ਬੰਦੇ ਦੀ ਆਤਮਾ ਨੇ ਸਹੀ ਜਾਣਕਾਰੀ ਦਿੱਤੀ, ਉਹਨੇ ਆਪਣੇ ਪਾਪਾਂ ਨੂੰ ਮੰਨ ਲਿਆ, ਭਾਜਪਾ ਦੇ ਪਾਪ ਨੰਗੇ ਕਰ ਦਿੱਤੇ। ਹੁਣ ਉਹ ਜ਼ਰੂਰ ਜਦੋਂ ਕਿਤੇ ਰੱਬ ਨੂੰ ਪਿਆਰੇ ਹੋਣਗੇ, ਉਹਨਾਂ ਦੀ ਆਤਮਾ ਨੂੰ ਸ਼ਾਂਤੀ ਜ਼ਰੂਰ ਮਿਲੂਗੀ। ਤਾਂ ਹੁਣ ਤਾਂ ਪ੍ਰਧਾਨ ਮੰਤਰੀ ਜੀ ਜਵਾਬ ਦੇਣ ਵੀ ਤੁਹਾਡਾ ਜਿਹੜਾ ਮੰਤਰੀ ਜਿਹਦੀ ਅਗਵਾਈ 'ਚ ਸਾਰਾ ਆਪਰੇਸ਼ਨ ਚੱਲਿਆ, ਉਹ ਗੱਲਬਾਤ ਮੰਨ ਰਿਹਾ, ਇਹਦਾ ਜਵਾਬ ਕੀ?
ਕਾਰਵਾਈ ਦੀ ਮੰਗ ਕਰਦੇ ਹੋ ਤੁਸੀਂ ਕਿ ਕਾਰਵਾਈ ਹੋਣੀ ਚਾਹੀਦੀ?
ਕਿਉਂ ਨਹੀਂ? ਅਸੀਂ ਤੇ ਕਹਿੰਦੇ ਸੁਪਰੀਮ ਕੋਰਟ ਨੂੰ ਸ਼ੋ ਕਾਜ਼ ਨੋਟਿਸ ਲੈਣਾ ਚਾਹੀਦਾ, ਅਨਿਲ ਵਿਜ ਜੀ ਨੂੰ ਗਵਾਹ ਰੱਖਣਾ ਚਾਹੀਦਾ ਤੇ ਬਾਕੀ ਜਿਹੜੇ ਦੋਸ਼ੀ ਸਾਹਮਣੇ ਆਉਣੇ ਚਾਹੀਦੇ।
ਹੰਸਰਾਜ ਹੰਸ ਜੀ ਦੇ ਬਿਆਨ ਤੇ ਕੀ ਕਹਿਣਾ ਚਾਹੋਗੇ?
ਹਾਂਜੀ।
ਹੰਸਰਾਜ ਹੰਸ।
ਦੇਖੋ, ਹੰਸਰਾਜ ਜੀ ਬਿਆਨ ਦੇਣ, ਚਾਹੇ ਬਿੱਟੂ ਜੀ ਬਿਆਨ, ਚਾਹੇ ਹੋਰ ਵੀ ਕੋਈ ਭਾਈ ਬੋਲ ਰਿਹਾ, ਅਸੀਂ ਕਹਿੰਦੇ ਇੱਥੇ ਕੋਈ ਇਲੈਕਸ਼ਨ ਕਮਿਸ਼ਨ ਨਹੀਂ ਹੈਗਾ।